ਸਾਰੇ ਬਾਜ਼ਾਰ ਤੋਂ ਟਰਾਈ ਮਾਰ ਕੇ ਇੱਥੇ ਲਿਆ, ਵਧੀਆ ਕੁਆਲਿਟੀ ਮਿਲੀ ਸਾਨੂੰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਕੋਠੀ ਦਾ ਕੱਪ ਬੋਰਡਾਂ ਦਾ ਕੰਮ ਕਰਾਇਆ ਹੈ, ਵਧੀਆ ਸਮਾਨ ਮਿਲਿਆ, ਜਾਇਜ਼ ਰੇਟ ਜਾਇਜ਼ ਰੇਟਾਂ ਤੇ।
ਰੇਟ ਸਹੀ ਹੈਗਾ ਬਾਈ ਤੇ ਕੁਆਲਿਟੀ?
ਕੁਆਲਿਟੀ ਬਹੁਤ ਵਧੀਆ ਸੀ।
ਠੀਕ ਹੈ, ਬਾਜ਼ਾਰ ਦੇ ਵਿੱਚ ਕੁਆਲਿਟੀ ਫਰਕ ਹੈ ਜੀ?
ਬਾਜ਼ਾਰ ਨਾਲੋਂ ਬਾਜ਼ਾਰ ਨਾਲੋਂ ਵਧੀਆ ਸੀ। ਸਾਰੇ ਟਰਾਈ ਮਾਰ ਕੇ ਇੱਥੇ ਆਏ ਸੀ।
ਠੀਕ ਠੀਕ ਹੈ।
ਕਿਸੇ ਨੇ ਸਮਾਨ ਲੈਣਾ ਬਾਈ ਜੀ, ਇੱਕ ਵਾਰੀ ਇਹਨਾਂ ਕੋਲੇ ਟਰਾਈ ਜ਼ਰੂਰ ਮਾਰ ਕੇ ਜਾਓ ਸਾਰੇ ਬਾਜ਼ਾਰ ਤੋਂ ਆਉਣ ਤੋਂ ਪਹਿਲਾਂ। ਵਾਜਬ ਰੇਟਾਂ ਤੇ ਸਮਾਨ ਮਿਲ।
ਰੇਟ ਬਹੁਤ ਵਧੀਆ ਸੀ। ਪਿੰਡ ਖੋਖਰ ਕਲਾਂ ਤੋਂ ਆ ਜੀ। ਇੱਥੋਂ ਅਸੀਂ ਕੰਮ ਕਰਾਇਆ ਸਾਰਾ ਲੱਕੜ ਦਾ, ਕੱਪਬੋਰਡ ਵਗੈਰਾ ਸਾਰਾ ਕਰਾਇਆ ਹੈਗਾ।
ਠੀਕ ਠੀਕ ਹੈ ਜੀ।
ਅਸੀਂ ਬਾਜ਼ਾਰ 'ਚ ਬਹੁਤ ਥਾਂ ਤੋਂ ਟਰਾਈ ਕੀਤਾ, ਪਰ ਇੱਥੋਂ ਦਾ ਰੇਟ ਬਿਲਕੁਲ ਜਾਇਜ਼ ਲੱਗਿਆ ਸਾਨੂੰ ਤੇ ਮਟੀਰੀਅਲ ਵੀ ਗੁੱਡ ਕੁਆਲਿਟੀ ਸੀ ਸਾਰਾ। ਅਸੀਂ ਇੱਥੋਂ ਹੀ ਕੰਮ ਕਰਾਇਆ ਹੈਗਾ।
ਤੇ ਬਾਈ ਜੀ, ਰੇਟ ਰੂਟ ਤਾਂ ਜੀ ਓਕੇ ਜਮਾ?
ਰੇਟ ਬਿਲਕੁਲ ਜਾਇਜ਼ ਆ ਸਾਰੇ ਬਾਜ਼ਾਰ 'ਚ ਜੀ।
ਤੇ ਕੁਆਲਿਟੀ ਬਾਈ?
ਕੁਆਲਿਟੀ ਟੌਪ ਇੱਕ ਨੰਬਰ ਹੈ ਜੀ।
ਠੀਕ ਠੀਕ ਹੈ, ਬਾਜ਼ਾਰ ਦੇ ਵਿੱਚ ਕੁਆਲਿਟੀ?
ਬਾਜ਼ਾਰ 'ਚ ਆਪਾਂ ਸਭ ਟਰਾਈ ਕੀਤਾ ਜੀ, ਇਹ ਤੋਂ ਬਾਅਦ ਇੱਥੇ ਆਪਾਂ ਆਏ ਤੇ ਬਹੁਤ ਵਧੀਆ ਲੱਗਿਆ ਇੱਥੇ।
ਠੀਕ ਠੀਕ
ਰੇਟ ਤੇ ਕੁਆਲਿਟੀ ਫੁੱਲ ਜਾਇਜ਼ ਸੀ ਸਾਰਾ।
ਪਲਾਈ ਬੋਰਡ ਦਾ ਸਭ ਤੋਂ ਸਸਤਾ ਸ਼ੋਰੂਮ ਮਾਨਸਾ ਸ਼ਹਿਰ ਦੇ ਵਿੱਚ ਬਾਲਾਜੀ ਹਾਰਡਵੇਅਰ ਸਟੋਰ, ਜਿੱਥੇ ਤੁਹਾਨੂੰ ਵਧੀਆ ਕੁਆਲਿਟੀ ਦੇ ਕੁੰਡੇ, ਕਬਜੇ, ਪਲਾਈ ਬੋਰਡ, ਸਨਮਾਈਕਾ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲੂ ਬਾਈ ਜੀ। ਮਿਲੂ ਵੀ ਬਹੁਤ ਘੱਟ ਰੇਟ ਦੇ ਵਿੱਚ, ਜਿੱਦਾਂ ਮਰਜ਼ੀ ਆਈਟਮ ਲੈ ਲਓ, ਬਹੁਤ ਹੀ ਘੱਟ ਰੇਟ ਦੇ ਵਿੱਚ, ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਘੱਟ ਰੇਟ ਹੈ ਇਹਨਾਂ ਦਾ। ਘੱਟ ਰੇਟ ਹੋਣ ਦਾ ਕਾਰਨ ਇਹੀ ਹੈ ਕਿਉਂਕਿ ਬਾਈ ਜੀ ਇਹ ਖੁਦ ਬਣਾਉਂਦੇ ਨੇ, ਇਹਨਾਂ ਦੀ ਖੁਦ ਦੀ ਫੈਕਟਰੀ ਲੱਗੀ ਹੋਈ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਕੁਆਲਿਟੀ ਇੱਕ ਨੰਬਰ ਇਹਨਾਂ ਕੋਲ। ਡਿਸਪਲੇ ਦਾ ਸਭ ਤੋਂ ਸਸਤਾ ਤੇ ਸਭ ਤੋਂ ਵੱਡਾ ਸ਼ੋਰੂਮ ਹੈ ਮਾਨਸਾ ਸ਼ਹਿਰ ਦੇ ਵਿੱਚ, ਨੇੜੇ ਚੁਗਲੀ ਘਰ। ਬਹੁਤ ਘੈਂਟ ਘੈਂਟ ਕੁਆਲਿਟੀ ਦੀਆਂ ਆਈਟਮਾਂ ਇਹਨਾਂ ਕੋਲੇ, ਕੁਆਲਿਟੀ ਵੀ ਇੱਕ ਨੰਬਰ ਹੈ ਤੇ ਦੇਖ ਕੇ ਰੂਹ ਖੁਸ਼ ਹੋ ਜਾਂਦੀ ਬਈ। ਆਪਾਂ ਜਦੋਂ ਸ਼ੋਰੂਮ ਦੇ ਵਿੱਚ ਐਂਟਰ ਹੋਵਾਂਗੇ ਨਾ, ਫਿਰ ਮਨ ਨੂੰ ਸਕੂਨ ਮਿਲਦਾ ਹੈ। ਬਾਕੀ ਚੀਜ਼ਾਂ ਇਹਨਾਂ ਕੋਲੇ ਯਾਰ, ਲੱਕੜ ਦੀਆਂ ਚੀਜ਼ਾਂ, ਇੰਨੇ ਕੁੰਡੇ ਕਬਜੇ ਨੇ ਕਿ ਆਪਾਂ ਦੇਖ ਕੇ ਹੈਰਾਨ ਰਹਿ ਜਾਂਗੇ ਵੀ ਆਹ ਆਈਟਮਾਂ ਵੀ ਆਉਂਦੀਆਂ ਲੱਕੜ ਦੇ ਨਾ। ਤੇ ਪਲਾਈ ਬੋਰਡ ਵੀ ਬਹੁਤ ਵਧੀਆ ਕੰਪਨੀ ਇਹਨਾਂ ਕੋਲੇ। ਤੇ ਆਹ ਦੇਖੋ ਤੁਸੀਂ, ਕੁੰਡੇ ਕਬਜੇ ਚੈੱਕ ਕਰ ਲਓ। ਡਿਸਪਲੇ ਦਾ ਸਭ ਤੋਂ ਵੱਡਾ ਸ਼ੋਰੂਮ ਆ ਮਾਨਸਾ ਸ਼ਹਿਰ ਦੇ ਵਿੱਚ। ਚੰਡੀਗੜ੍ਹ ਜਾਂ ਬਠਿੰਡੇ ਵਗੈਰਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਹਰ ਆਈਟਮ ਤੁਹਾਨੂੰ ਇਸ ਸ਼ੋਰੂਮ ਦੇ ਵਿੱਚੋਂ ਮਿਲੂਗੀ। ਕੁਆਲਿਟੀ ਵੀ ਤੁਹਾਨੂੰ ਇੱਕ ਨੰਬਰ ਮਿਲੂ ਬਾਈ ਜੀ। ਜ਼ਰੂਰ ਇੱਥੇ ਇੱਕ ਵਾਰੀ ਆ ਕੇ ਜਾਇਓ। ਤੇ ਆਹ ਪਲਾਈ ਦੇਖੋ ਬਾਈ ਜੀ, ਜਿਹੜੀ ਆਹ ਪਲਾਈ ਨੋਵਾ ਕੰਪਨੀ ਦੇ ਨਾ, ਇਹਦੀ ਗਾਰੰਟੀ ਹੈ ਲਾਈਫ ਟਾਈਮ ਦੀ। ਜਿਹਨੂੰ ਕੁਝ ਵੀ ਹੁੰਦਾ, ਸਿਉਂਖ ਲੱਗਦੀ ਹੈ ਜਾਂ ਇਹਨੂੰ ਵਾਟਰਪ੍ਰੂਫ ਹੈ ਫੁੱਲ, ਪਾਣੀ ਨਾਲ ਕੁਝ ਹੁੰਦਾ ਹੈ, ਚਾਹੇ ਇਹਨੂੰ ਪਾਣੀ ਦੇ ਵਿੱਚ ਡੁਬੋ ਦਿਓ ਤੁਸੀਂ, ਡੁਬੋ ਕੇ ਮਿੱਟੀ 'ਚ ਦੱਬ ਦਿਓ, ਸਿਉਂਖ ਲੱਗ ਗਈ ਜਾਂ ਕੁਝ ਵੀ ਹੋ ਗਿਆ, ਇਹਦੀ ਫੁੱਲ ਗਾਰੰਟੀ ਆ ਬਾਈ ਜੀ। ਕਦੇ ਮਰਜ਼ੀ ਚੈੱਕ ਕਰਵਾ ਸਕਦੇ ਹੋ। ਤੇ ਕੁਆਲਿਟੀ ਇੱਕ ਨੰਬਰ ਹੈ ਬਿਲਕੁਲ। ਇੱਥੇ ਇੱਕ ਵਾਰੀ ਜ਼ਰੂਰ ਤੁਸੀਂ ਆ ਕੇ ਜਾਇਓ। ਤੇ ਮਾਨਸਾ ਸ਼ਹਿਰ ਦੇ ਵਿੱਚ ਬਹੁਤ ਵੱਡਾ ਸ਼ੋਰੂਮ ਹੈ ਡਿਸਪਲੇ ਦਾ। ਰੇਟ ਬਹੁਤ ਘੱਟ ਆ ਵੀ। ਰੇਟ ਘੱਟ ਹੋਣ ਦਾ ਕਾਰਨ ਇਹੀ ਹੈ ਕਿਉਂਕਿ ਇਹਨਾਂ ਦੀ ਖੁਦ ਦੀ ਫੈਕਟਰੀ ਲੱਗੀ ਹੋਈ ਹੈ ਬਾਈ ਜੀ, ਇਹ ਸਾਰਾ ਮਾਲ ਉੱਥੋਂ ਆਉਂਦਾ ਗਾ। ਤੇ ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਬਾਲਾਜੀ ਹਾਰਡਵੇਅਰ ਸਟੋਰ ਮਾਨਸਾ। ਤੁਹਾਨੂੰ ਵਧੀਆ ਕੁਆਲਿਟੀ ਦੀ ਆਈਟਮ ਮਿਲੂ, ਹਰ ਇੱਕ ਆਈਟਮ ਵਧੀਆ ਮਿਲੂਗੀ। ਇੱਕ ਵਾਰ ਤੁਸੀਂ ਲੱਕੜ ਦਾ ਕੰਮ ਕਰਾਉਣ ਤੋਂ ਪਹਿਲਾਂ ਜ਼ਰੂਰ ਇੱਥੇ ਆ ਕੇ ਜਾਇਓ। ਡਿਸਪਲੇ ਦਾ ਬਾਈ ਜੀ ਸਭ ਤੋਂ ਵੱਡਾ ਸ਼ੋਰੂਮ ਹੈ। ਤੁਹਾਨੂੰ ਡਿਸਪਲੇ 'ਚ ਲੱਗੀਆਂ ਹੋਈਆਂ ਆਈਟਮਾਂ ਦੇਖ ਕੇ ਰੂਹ ਖੁਸ਼ ਹੋ ਜੂ ਵੀ ਆਹ ਆਈਟਮਾਂ ਵੀ ਇਹ 'ਚ ਆਉਂਦੀਆਂ ਨੇ। ਆਹ ਤੁਸੀਂ ਦੇਖ ਹੀ ਸਕਦੇ ਹੋ, ਤੁਹਾਡੇ ਸਾਹਮਣੇ ਸਕਰੀਨ ਤੇ ਚੱਲੀ ਜਾਂਦੀਆਂ ਨੇ। ਜ਼ਰੂਰ ਇੱਕ ਵਾਰੀ ਆਇਓ ਮਾਨਸਾ ਸ਼ਹਿਰ ਦੇ ਵਿੱਚ ਕੁਆਲਿਟੀ ਪੱਖੋਂ ਤਾਂ ਇਹ ਇੱਕ ਨੰਬਰ ਨੇ, ਰੇਟ ਵੀ ਬਹੁਤ ਘੱਟ ਆ ਬਾਈ ਜੀ। ਕੁਆਲਿਟੀ ਤੁਹਾਨੂੰ ਇਹਨਾਂ ਤੋਂ ਇੱਕ ਨੰਬਰ ਮਿਲੂਗੀ ਤੇ ਰੇਟ ਤਾਂ ਜਮੀ ਘੱਟ ਹੈ ਇਹਨਾਂ ਦਾ। ਮਾਨਸਾ ਡਿਸਪਲੇ ਦਾ ਸਭ ਤੋਂ ਵੱਡਾ ਸ਼ੋਰੂਮ ਤਾਂ ਹੈਗਾ ਹੀ ਹੈਗਾ ਤੇ ਰੇਟ ਵੀ ਬਹੁਤ ਘੱਟ ਹੈ। ਇੱਕ ਵਾਰ ਤੁਸੀਂ ਜ਼ਰੂਰ ਇੱਥੇ ਆ ਕੇ ਜਾਇਓ, ਤੁਹਾਨੂੰ ਕੁਆਲਿਟੀ ਵੀ ਇੱਕ ਨੰਬਰ ਮਿਲੂਗੀ, ਰੇਟ ਵੀ ਇੱਕ ਨੰਬਰ ਵਧੀਆ ਮਿਲੂਗਾ। ਐ ਹਰ ਇੱਕ ਤੁਸੀਂ ਜਾ ਕੇ ਦੱਸੋਗੇ ਬਈ ਜੇ ਤੁਸੀਂ ਲੱਕੜ ਦਾ ਸਮਾਨ ਲੈ ਕੇ ਆਉਣਾ ਨਾ, ਤਾਂ ਇੱਕ ਵਾਰ ਬਾਲਾਜੀ ਹਾਰਡਵੇਅਰ ਸਟੋਰ ਤੇ ਜ਼ਰੂਰ ਜਾਇਓ। ਤੁਸੀਂ ਨਾ ਆਪਣੇ ਰਿਸ਼ਤੇਦਾਰਾਂ ਨੂੰ ਦੱਸੋਗੇ ਬਾਈ ਜੀ ਇੱਥੋਂ ਸਮਾਨ ਲੈ ਕੇ ਜਾਓ, ਕਿਉਂਕਿ ਰੇਟ ਤੇ ਕੁਆਲਿਟੀ ਇੱਥੋਂ ਬਹੁਤ ਵਧੀਆ ਹੈ। ਰਿਸ਼ਤੇਦਾਰਾਂ ਨੂੰ ਦੱਸੋਗੇ ਤੇ ਯਾਰਾਂ ਦੋਸਤਾਂ ਨੂੰ ਜ਼ਰੂਰ ਦੱਸੋਗੇ ਵੀ ਬਾਲਾਜੀ ਹਾਰਡਵੇਅਰ ਸਟੋਰ ਤੋਂ ਜ਼ਰੂਰ ਇਹ ਸਮਾਨ ਲੈ ਕੇ ਆਓ, ਬਹੁਤ ਰੇਟ ਘੱਟ ਹੈ ਤੇ ਡਿਜ਼ਾਈਨ ਵੀ ਬਹੁਤ ਵਧੀਆ ਵਧੀਆ ਨੇ। ਡਿਸਪਲੇ ਦਾ ਸਭ ਤੋਂ ਵੱਡਾ ਸ਼ੋਰੂਮ ਹੈ ਮਾਨਸਾ ਸ਼ਹਿਰ ਦੇ ਵਿੱਚ ਬਾਲਾਜੀ ਹਾਰਡਵੇਅਰ ਸਟੋਰ। ਇੱਥੇ ਤੁਸੀਂ ਜ਼ਰੂਰ ਆ ਕੇ ਜਾਓ ਬਾਈ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਭੈਣ ਭਰਾ ਤੱਕ ਪਹੁੰਚ ਜੇ, ਕਿਉਂਕਿ ਉਹਨਾਂ ਦਾ ਵੀ ਫਾਇਦਾ ਹੋ ਜਾਵੇ ਬਾਈ ਜੀ। ਲੱਕੜ ਦਾ ਸਮਾਨ ਲੈਣ ਤੋਂ ਪਹਿਲਾਂ ਨਾ ਇੱਕ ਵਾਰ ਇਹਨਾਂ ਦੀ ਜ਼ਰੂਰ ਟਰਾਈ ਕਰਕੇ ਆਇਓ। ਟਰਾਈ ਕਰਨ ਦਾ ਕੋਈ ਹਰਜ ਨਹੀਂ, ਆਪਾਂ ਨੂੰ ਟਰਾਈ ਕਰਕੇ ਜ਼ਰੂਰ ਆਇਓ ਉਹਨਾਂ ਦੇ, ਤੁਹਾਨੂੰ ਪਤਾ ਲੱਗੂ ਬਈ ਬਾਹਾਂ ਰੇਟ ਬਾਕੀ ਘੱਟ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਜਿਹੜੇ ਜਿਹੜੇ ਭਰਾ ਲੈ ਕੇ ਗਏ।